ਆੜ੍ਹਤੀ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਰਾਣਾ ਨੇ ਧੂਰੀ ਦੀ ਅਨਾਜ ਮੰਡੀ ਦਾ ਅਚਾਨਕ ਦੌਰਾ ਕਰਕੇ ਮੰਡੀ ਵਿੱਚ ਆ ਰਹੇ ਕਿਸਾਨਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਮੌਕੇ ਤੇ ਹੀ ਹੱਲ ਕਰਨ ਦੇ ਨਿਰਦੇਸ਼ ਦਿੱਤੇ। ਇਸ ਮੌਕੇ ਉਹਨਾਂ ਕਿਹਾ ਕਿ ਕਿਸੇ ਵੀ ਕਿਸਾਨ ਨੂੰ ਮੰਡੀ ਵਿੱਚ ਰੁਲਣ ਨਹੀਂ ਦਿੱਤਾ ਜਾਵੇਗਾ। ਕਿਸਾਨਾਂ ਦੀ ਫਸਲ ਨੂੰ ਸਮੇਂ ਸਿਰ ਚੁੱਕ ਕੇ ਭੁਗਤਾਨ ਯਕੀਨੀ ਬਣਾਇਆ ਜਾਵੇਗਾ। ਉਹਨਾਂ ਨੇ ਆੜ੍ਹਤੀਆਂ ਨੂੰ ਅਪੀਲ ਵੀ ਕੀਤੀ ਕਿ ਉਹਨਾਂ ਦੀਆਂ ਮੁਸ਼ਕਲਾਂ ਨੂੰ ਪਹਿਲ ਦਿੰਦੇ ਹੋਏ ਹੱਲ ਕੀਤਾ ਜਾਵੇਗਾ। ਇਸ ਦੌਰਾਨ ਆੜ੍ਹਤੀ ਐਸੋਸੀਏਸ਼ਨ ਧੂਰੀ ਦੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਮੰਡੇਰ ਨੂੰ ਆੜ੍ਹਤੀ ਐਸੋਸੀਏਸ਼ਨ ਪੰਜਾਬ ਦਾ ਨਵਾਂ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ।
ਹਾਂ ਸਾਡੇ ਪੰਜਾਬ ਦੇ ਪ੍ਰਧਾਨ ਜਸਵਿੰਦਰ ਸਿੰਘ ਰਾਣਾ ਜੀ ਦਾ, ਜਿਹੜੀ ਇਹਨਾਂ ਨੇ ਜ਼ਿੰਮੇਵਾਰੀ ਸੌਂਪੀ ਹੈ, ਮੈਂ ਪੂਰੀ ਤਨਦੇਹੀ ਨਾਲ ਨਿਭਾਊਂਗਾ ਅਤੇ ਆੜ੍ਹਤੀਆਂ ਸੇਵਾ 'ਚ ਹਾਜ਼ਰ ਹਾਂ ਹਰ ਵੇਲੇ। ਵਧੀਆ ਚੱਲ ਰਹੀ ਹੈ ਜੀ, ਕੋਈ ਦਿੱਕਤ ਨਹੀਂ। ਥੋੜ੍ਹਾ ਕਾਲਾ ਦਾਣਾ ਤਾਂ ਹੈਗਾ, ਡੈਮੇਜ ਹੈਗਾ, ਉਹ ਉਸ ਲਈ ਟੀਮ ਆ ਰਹੀ ਹੈ ਢਾਈ ਕੁ ਵਜੇ ਦੇ ਕਰੀਬ ਸੈਂਟਰ ਤੋਂ, ਉਹਨਾਂ ਨੂੰ ਦਿਖਾਵਾਂਗੇ, ਦੇਖਦੇ ਹਾਂ ਕੀ ਰਿਲੈਕਸੇਸ਼ਨ ਮਿਲਦੀ ਹੈ। ਹੁਣ ਤੱਕ ਇੱਕ ਲੱਖ ਪਚਵੰਜਾ ਹਜ਼ਾਰ ਗੱਟਾ ਖਰੀਦ ਖਰੀਦ ਲਿਆ ਗਿਆ ਅਤੇ ਲਿਫਟਿੰਗ ਵੀ ਵਧੀਆ ਪੰਜਾਹ ਪਰਸੈਂਟ ਹੋ ਗਈ, ਨਾਲ ਦੀ ਨਾਲ ਚੱਲ ਰਹੀ ਹੈ।
ਸਰ, ਅੱਜ ਅਸੀਂ ਇੱਥੇ ਧੂਰੀ ਮੰਡੀ ਦੇ ਵਿੱਚ ਆਏ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਇੱਥੇ ਅੱਜ ਸਾਡੇ ਮਾਨਯੋਗ ਫਾਈਨਾਂਸ ਮਿਨਿਸਟਰ ਜੀ ਹਰਪਾਲ ਚੀਮਾ ਜੀ ਆਏ ਹੋਏ ਸੀ, ਉਹਨਾਂ ਦੇ ਨਾਲ ਅਸੀਂ ਮੀਟਿੰਗ ਕੀਤੀ ਹੈ, ਜੋ ਸਾਡੀ ਓ ਟੀ ਐਸ ਸਕੀਮ ਦੇ ਸਬੰਧ 'ਚ ਪਿਛਲੇ ਮੀਟਿੰਗ 'ਚ ਸਰਕਾਰ ਨਾਲ ਫੈਸਲਾ ਹੋ ਗਿਆ ਸੀ। ਉਹਦੇ 'ਚ ਜੋ ਕੋਈ ਦਿੱਕਤਾਂ ਸੀ ਜਾਂ ਅਸੀਂ ਉਹਨਾਂ ਨੂੰ ਆਪਣੇ ਵਿਚਾਰ ਦੱਸਣੇ ਸੀ, ਉਹਦੇ ਲਈ ਮੀਟਿੰਗ ਕੀਤੀ ਹੈ। ਬਹੁਤ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਮੀਟਿੰਗ ਹੋਈ ਹੈ। ਮੇਰੇ ਨਾਲ ਸਾਡੇ ਪੰਜਾਬ ਦੇ ਜਨਰਲ ਸੈਕਟਰੀ ਰਜਿੰਦਰ ਅਰੋੜਾ ਜੀ, ਪ੍ਰਿਤੀਪਾਲ ਜੀ, ਮੰਡੇਰ ਸਾਹਿਬ ਜੋ ਪ੍ਰਧਾਨ ਨੇ ਇੱਥੋਂ ਧੂਰੀ ਮੰਡੀ ਦੇ, ਬਬਲੂ ਜੀ, ਸਾਰੇ ਆੜ੍ਹਤੀ ਸਾਡੇ ਨਾਲ ਹਾਜ਼ਰ ਸੀ। ਅਸੀਂ ਮਾਨਯੋਗ ਮੰਤਰੀ ਜੀ ਦੇ ਧਿਆਨ 'ਚ ਲਿਆਂਦਾ ਕਿ ਓ ਟੀ ਐਸ ਸਕੀਮ ਦੇ ਨਾਲ ਜਿੱਥੇ ਆੜ੍ਹਤੀਆਂ ਨੂੰ ਫਾਇਦਾ ਹੋਏਗਾ, ਉੱਥੇ ਸਰਕਾਰ ਨੂੰ ਵੀ ਬਹੁਤ ਵੱਡਾ ਜਿਹੜਾ ਫਾਈਨੈਂਸ਼ੀਅਲੀ ਤੌਰ 'ਤੇ ਫਾਇਦਾ ਹੋਏਗਾ, ਕਿਉਂਕਿ ਉਹਦੇ ਨਾਲ ਜਿਹੜੇ ਆੜ੍ਹਤੀਆਂ ਦੇ ਵੱਲ ਪੈਂਡਿੰਗ ਡਿਊਜ਼ ਬਹੁਤ ਜ਼ਿਆਦਾ ਪਏ ਨੇ, ਆੜ੍ਹਤੀਆਂ ਨੂੰ ਰਾਹਤ ਮਿਲੇਗੀ ਅਤੇ ਸਰਕਾਰ ਨੂੰ ਵੀ ਉਹਦੇ ਲਈ ਕਲੈਕਸ਼ਨ ਜਿਹੜੀ ਹੈ ਮੰਡੀ ਬੋਰਡ ਦੇ ਰਾਹੀਂ ਕਾਫੀ ਹੋ ਜਾਏਗੀ। ਸੋ ਉਹਨਾਂ ਨੇ ਬੜੇ ਧਿਆਨ ਨਾਲ ਸਾਡੀ ਗੱਲ ਸੁਣੀ ਹੈ ਅਤੇ ਸਾਨੂੰ ਵਿਸ਼ਵਾਸ ਦਵਾਇਆ ਕਿ ਜਲਦੀ ਇਹ ਜਿਹੜਾ ਮਸਲਾ ਹੈ ਤੁਹਾਡਾ ਸੋਲਵ ਕਰ ਦਿੱਤਾ ਜਾਏਗਾ। ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ ਅਤੇ ਅਸੀਂ ਸਾਡੇ ਮੰਡੇਰ ਸਾਹਿਬ ਜੋ ਅੱਜ ਇਸ ਮੰਡੀ ਦੇ ਪ੍ਰਧਾਨ ਵੀ ਨੇ, ਇਹਨਾਂ ਨੂੰ ਪੰਜਾਬ ਦੇ ਵਾਈਸ ਪ੍ਰਧਾਨ ਵਜੋਂ ਵੀ ਜ਼ਿੰਮੇਵਾਰੀ ਸੌਂਪੀ ਹੈ, ਕਿਉਂਕਿ ਪੰਜਾਬ ਦੀ ਹਰ ਇੱਕ ਮੀਟਿੰਗ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਆੜ੍ਹਤੀਆਂ ਦੀ ਮੰਗ ਹਰ ਜਗ੍ਹਾ ਰੱਖਦੇ ਨੇ, ਪ੍ਰੋਪਰ ਤਰੀਕੇ ਦੇ ਨਾਲ ਅਫਸਰਾਂ ਦੇ ਕੋਲ ਜਿਹੜੀ ਵੀ ਕੋਈ ਮੰਡੀ ਦੀ ਡਿਮਾਂਡ ਜਾਂ ਆੜ੍ਹਤੀਆਂ ਦੀ ਆ, ਉਹ ਲੈ ਕੇ ਉਹਨੂੰ ਹੱਲ ਕਰਵਾਉਂਦੇ ਨੇ। ਸੋ ਅੱਜ ਮੰਡੀ ਦੇ ਵਿੱਚ ਵੀ ਅਸੀਂ ਦੇਖਿਆ ਕਿ ਇੱਥੇ ਕਾਫੀ ਬਹੁਤ ਅੱਛੀ ਕੁਆਲਿਟੀ ਵੀ ਆ ਰਹੀ ਹੈ, ਪਰ ਨਾਲ ਨਾਲ ਜੋ ਬਰਸਾਤਾਂ ਦੇ ਵਿੱਚ ਜੀਰੀ ਆ ਗਈ, ਉਹਨੂੰ ਹਲਦੀ ਰੋਗ ਹੈ ਜਾਂ ਹੋਰ ਇਸ ਤਰ੍ਹਾਂ ਦੀਆਂ ਪ੍ਰੋਬਲਮ ਹੈਗੀਆਂ ਨੇ, ਉਹਦੇ ਲਈ ਵੀ ਸੈਂਟਰ ਦੀਆਂ ਟੀਮਾਂ ਜਿਹੜੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਵਿਜ਼ਿਟ ਕਰ ਰਹੀਆਂ ਨੇ, ਉਹ ਵੀ ਅੱਜ ਦੁਪਹਿਰ ਬਾਅਦ ਇੱਥੇ ਟੀਮ ਵਿਜ਼ਿਟ ਕਰਨ ਆ ਰਹੀ ਹੈ। ਸਾਨੂੰ ਉਮੀਦ ਹੈ ਕਿ ਉਹ ਸੈਂਪਲ ਲੈ ਕੇ ਜਾ ਕੇ ਉਹ ਕੇਂਦਰ ਸਰਕਾਰ ਤੋਂ ਜਲਦੀ ਇਹਦੇ ਲਈ ਕੋਈ ਨਾ ਕੋਈ ਜਿਹੜੀ ਰਿਲੈਕਸੇਸ਼ਨ ਉਹ ਜਾਰੀ ਕਰਵਾਉਣਗੇ, ਤਾਂ ਕਿ ਪੰਜਾਬ ਦੇ ਮੰਡੀਆਂ ਦੇ ਵਿੱਚ ਪਈਆਂ ਇਹੋ ਜਿਹੀਆਂ ਜਿਹੜੀਆਂ ਢੇਰੀਆਂ ਨੇ, ਉਹਨਾਂ ਦੀ ਵਿਕਰੀ ਹੋ ਸਕੇ।
ਕਰਦੇ ਹੋ ਸਰ?
ਦੇਖੋ, ਕਿਸਾਨ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਖੁਦ ਕਿਸਾਨਾਂ ਦੇ ਮੁੰਡੇ ਹਾਂ। ਸਾਨੂੰ ਪਤਾ ਹੈ ਕਿ ਇਸ ਵਾਰੀ ਕਿਸਾਨ ਬੜੀ ਦੁਬਿਧਾ 'ਚ ਨੇ, ਬੜਾ ਨੁਕਸਾਨ ਹੋਇਆ ਹੈ ਬਰਸਾਤਾਂ ਕਰਕੇ, ਝਾੜ ਵੀ ਬੜੇ ਘੱਟ ਆ ਰਹੇ ਨੇ, ਕੁਆਲਿਟੀ ਵੀ ਖਰਾਬ ਹੋਈ ਹੈ। ਤੇ ਅਸੀਂ ਉਹਨਾਂ ਨੂੰ ਇੱਕੋ ਹੀ ਕਵਾਂਗੇ ਕਿ ਹੁਣ ਮੌਸਮ ਬਿਲਕੁਲ ਸਾਫ਼ ਚੱਲ ਰਿਹਾ, ਜਿਹੜੀ ਫਸਲ ਆਪਣੇ ਕੋਲ ਬਚੀ ਹੈ, ਖੜ੍ਹੀ ਹੈ ਖੇਤਾਂ 'ਚ, ਉਹਨੂੰ ਆਪਾਂ ਪੂਰੀ ਤਰ੍ਹਾਂ ਪਕਾ ਕੇ ਲੈ ਕੇ ਆਈਏ, ਤਾਂ ਕਿ ਮੰਡੀ 'ਚ ਆਪਾਂ ਨੂੰ ਕਿਸੇ ਕਿਸਮ ਦੀ ਕੋਈ ਹੈਰਾਨਗੀ ਨਾ ਹੋਵੇ। ਆਉਣ ਸਾਰ ਉਹਨਾਂ ਦੀ ਫਸਲ ਜਿਹੜੀ ਹੈ ਉਹ ਸਾਫ਼ ਹੋ ਕੇ ਵਿਕੀ ਜਾਵੇ। ਜਿਹੜੇ ਪੇਮੈਂਟ ਹੈ ਉਹ ਵੀ ਨਾਲ ਦੀ ਨਾਲ ਜਿਹੜੀ ਹੈ ਸਰਕਾਰ ਵੱਲੋਂ ਉਹਨਾਂ ਦੇ ਖਾਤਿਆਂ 'ਚ ਪਾਈ ਜਾ ਰਹੀ ਹੈ।
ਵਧੀਆ ਜੀ, ਵਧੀਆ, ਹੱਥ ਨੂੰ ਜਾਂਦੇ ਆ ਜੀ।
ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ, ਜਿਵੇਂ ਤਿਉਹਾਰ ਆ ਗਿਆ?
ਨਾ ਨਾ, ਕੋਈ ਨਹੀਂ, ਜ਼ਮੀਨਾਂ ਤੁਹਾਡੇ ਲਵੀ ਆ, ਹੁਣ ਅੱਜ ਆਈਏ, ਅੱਜ ਹੀ ਵਗ ਜਾਗੇ। ਹਾਂ।